ਹੋ ਸੋਚਿਆ ਨਹੀਂ ਸੀ ਕਦੇ ਇੱਥੇ ਵੀ ਮੈਂ ਆਵਾਂਗਾ। ਓ ਸ਼ੁਕਰ ਰੱਬਾ ਤੇਰਾ, ਯਾਰ ਮੈਨੂੰ ਐਸੇ ਦਿੱਤੇ ਜਿਨ੍ਹਾਂ ਕੀਤੀਆਂ ਨੇ ਮੈਨੂੰ ਛਾਵਾਂ। ਓ ਕਦੇ ਪਿੱਠ ਉੱਤੇ ਕਰਦੇ ਨਾ ਵਾਰ ਮੇਰੇ ਯਾਰ, ਓ ਕਦੇ ਪਿੱਠ ਪਿੱਛੇ ਕਰਦੇ ਨਾ ਵਾਰ ਮੇਰੇ ਯਾਰ। ਮੈਨੂੰ ਜਾਨ ਤੋਂ ਪਿਆਰੇ, ਮੈਨੂੰ ਮੇਰੇ ਸੱਚੇ ਯਾਰ, ਮੈਨੂੰ ਜਾਨ ਤੋਂ ਪਿਆਰੇ, ਮੈਨੂੰ ਮੇਰੇ ਸੱਚੇ ਯਾਰ।
क्या बात है।
ਓ ਕਦੇ ਵੇਖਾਂਗੇ ਨਜ਼ਾਰੇ ਇੱਥੇ ਆ ਕੇ, ਕਦੇ ਵੇਖਾਂਗੇ ਨਜ਼ਾਰੇ ਇੱਥੇ ਆ ਕੇ, ਠੰਡੀ ਹਵਾ ਤੇ ਇਹ ਪਹਾੜਾਂ ਵਾਲੇ ਚਾਅ ਵੇ, ਠੰਡੀ ਹਵਾ ਤੇ ਪਹਾੜਾਂ ਵਾਲੇ ਚਾਅ। ਓ ਦਿਲਾਂ ਵਿੱਚ ਕਦੋਂ ਦੇ ਸੀ ਦੱਬੇ ਅਰਮਾਨ, ਦਿਲਾਂ ਵਿੱਚ ਕਦੋਂ ਦੇ ਸੀ ਦੱਬੇ ਅਰਮਾਨ, ਮੇਰੇ ਯਾਰਾਂ ਪੂਰੇ ਕੀਤੇ ਮੈਨੂੰ ਨਾਲ ਲਾ ਕੇ। ਮੇਰੇ ਸੱਚਿਆਂ ਯਾਰਾਂ ਨੂੰ ਕਦੇ ਲੱਗੇ ਨਾ ਤੱਤੀ ਵਾ। ਰੱਬਾ ਰੱਖੀਂ ਸਾਡਾ ਪਿਆਰ ਐਵੇਂ ਹੀ ਬਣਾ ਕੇ, ਰੱਖੀਂ ਸਾਡਾ ਸੱਚਾ ਪਿਆਰ ਰੱਬਾ ਐਵੇਂ ਹੀ ਬਣਾ ਕੇ, ਤੇਰਾ ਸ਼ੁਕਰ ਦਾਤਿਆ।
क्या बात।